ਆਹ ਗੇਟਾਂ 'ਚ ਵੀ ਮਾਰੇ ਇੱਧਰ ਸਾਡੇ ਜੀ, ਆਹ ਗੇਟਾਂ 'ਚ ਮਾਰੇ, ਆਹ ਮਾਰੇ ਹੋਏ ਆ। ਇੱਧਰ ਭਾਈ ਉਹਨਾਂ ਦਾ ਗੇਟ ਵੀ ਭੰਨ ਕੇ ਗਏ ਇੱਧਰ। ਆਹ ਭਾਈ ਉਹਨਾਂ ਦਾ ਗੇਟ ਵੀ ਚੰਗਾ ਭੰਨ ਕੇ ਗਏ ਆ। ਵੇਖੋ, ਇਹਨਾਂ ਨੇ ਆਹ ਗੇਟਾਂ 'ਚ ਵੀ ਮਾਰੇ ਦਾਤ, ਆਹ ਵੀ ਮਾਰੇ।
ਵਾਹ ਜੀ ਵਾਹ, ਆਹ ਦੇਖੋ ਜੀ, ਗੇਟਾਂ ਨੂੰ ਵੀ ਚੱਬ ਪਾ ਤੇ ਫੜ ਕੇ।
ਹਾਂਜੀ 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 ਆਹ ਦੇਖੋ, ਸਾਰੇ ਭੰਨ ਕੇ ਗਏ ਗੇਟ ਇਹਨਾਂ ਦੇ ਵੀ। ਹਾਂਜੀ
ਕੀ ਤੁਹਾਨੂੰ ਕੀ ਲੱਗਦਾ ਬਈ, ਕਿੱਦਾਂ ਲੱਗਦਾ?
ਭਾਈ, ਇਹ ਪਤਾ ਨਹੀਂ ਆ ਕਿਸੇ ਆਪਸੀ ਵਿੱਚ ਇਹਨਾਂ ਦੀ ਹੁੰਦੀ ਆ ਰੰਜਿਸ਼ ਹੁੰਦੀ ਬੰਦਿਆਂ ਦੀ ਇੱਕ ਦੂਜੇ ਨਾਲ।
ਹੂੰ ਹੂੰ
ਉਹ ਜਦੋਂ ਗਲੀ ਵਿੱਚ ਆਉਂਦੇ ਆ ਜਾਂ ਕਿਸੇ ਨਾਲ ਕਿਹਦੇ ਕਿਹਦੇ ਆਏ, ਕਿਹਦੇ ਨਹੀਂ ਆਏ, ਸਾਨੂੰ ਤਾਂ ਪਤਾ ਨਹੀਂ।
ਹੂੰ
ਅਸੀਂ ਤਾਂ ਲੋਹੜੀ ਦਾ ਤਿਉਹਾਰ ਮਨਾ ਕੇ ਬਾਰਾਂ ਸਾਢੇ ਕੁ ਗਿਆਰਾਂ ਵਜੇ ਸਾਰੇ ਅੰਦਰ ਚਲੇ ਗਏ।
ਹੂੰ
ਉਸ ਤੋਂ ਬਾਅਦ ਯਾਨੀ ਕਿ ਘੰ- ਅੱਧੇ ਕੁ ਘੰਟੇ ਬਾਅਦ ਕੋਈ ਆਏ ਆ, ਉਹ ਸਾਨੂੰ ਤਾਂ ਥਾੜ ਥਾੜ ਹੁੰਦੀ ਸੁਣੀ ਵੀ ਆਵਾਜ਼ ਹੀ ਕਾਹਦੀ ਹੁੰਦੀ ਪਈ ਆ।
ਤੁਸੀਂ ਬਾਹਰ ਨਹੀਂ ਨਿਕਲੇ ਉਸ ਟਾਈਮ?
ਬਾਹਰ ਨਿਕਲੇ, ਕੋਠੇ ਤੋਂ ਜਦੋਂ ਰੌਲਾ ਪਾਇਆ ਤੇ ਉਹ ਬੰਦੇ ਮਾਰ ਮੂਰ ਕੇ ਗੱਡੀ ਭੰਨ ਕੇ ਨਿਕਲ ਚੁੱਕੇ ਸੀ ਇੱਧਰ ਨੂੰ ਰੋਡਾਂ ਨੂੰ।
ਕਿੰਨੇ ਜਾਣੇ ਸੀਗੇ?
ਮੇਰੇ ਕੋਲ ਹੁਣੇ ਅੱਠ ਨੌ ਜਣੇ ਹੋਣੇ ਜੀ ਮੇਰੇ ਹਿਸਾਬ ਨਾਲ।
ਹੂੰ
ਤੇ ਗੱਡੀ ਖੜੀ ਸੀ ਉੱਥੇ, ਉਹ ਗੱਡੀ ਵਿੱਚ ਬਹਿ ਕੇ ਚੱਲ ਗਏ, ਸ਼ਾਇਦ ਮੋਟਰਸਾਈਕਲਾਂ ਤੇ ਵੀ ਹੋਣਗੇ ਬਾਕੀ ਬੰਦੇ।
ਹੂੰ
ਤੇ ਜਾਣੀ ਇੱਥੇ ਵੀ ਹੋਇਆ ਤੇ ਹੁਣ ਸਾਨੂੰ ਪਤਾ ਲੱਗਾ ਇੱਥੇ ਪ੍ਰੀਤਨਗਰ ਵੀ ਭੰਨ ਕੇ ਗਏ ਗੱਡੀਆਂ, ਉੱਥੇ ਵੀ ਕਿਸੇ ਗੇਟ ਗੂਟ ਘਰ ਘੂਰ ਕਾਫੀ ਭੰਨ ਕੇ ਗਏ, ਉੱਥੇ ਵੀ ਕਿਸੇ ਦੀਆਂ ਗੱਡੀਆਂ ਬਾਹਰ ਇੱਦਾਂ ਖੜੀਆਂ ਸੀਗੀਆਂ।
ਨਹੀਂ, ਇਹਦਾ ਜਦੋਂ ਦਾਤ ਮਾਰਨੇ ਆ ਜਾਂ ਮਤਲਬ ਗੱਡੀਆਂ ਭੰਨਣੀਆਂ, ਉਹਦਾ ਕੀ ਸੰਕੇਤ ਕੀ ਦੇਣਾ ਚਾਹੁੰਦੇ ਹੋ?
ਭਾਜੀ, ਸੰਕੇਤ ਕੀ ਆ, ਦਹਿਸ਼ਤ ਫੈਲਾਉਣਾ ਚਾਹੁੰਦੇ ਆ, ਗੁੰਡਾ ਕਰਦੀ ਆ ਜੀ,
ਗੁੰਡਾਗਰਦੀ ਜਿਹੜੀ ਆ।
ਹੂੰ
ਸ਼ਰਾਰਤ ਆ। ਇਹ ਥੋੜੀ ਹੁਣ ਕੋਈ ਸੇਫ ਥੋੜੀ ਰਹਿ ਗਿਆ ਵਾ। ਇਹ ਸਰਕਾਰਾਂ ਨੂੰ ਥੋੜੀ ਨਕੇਲ ਕੱਸਣੀ ਚਾਹੀਦੀ ਇਦਾਂ ਦੇ ਅਨਸਰਾਂ ਤੇ ਜੀ।
ਹੂੰ ਹੂੰ
ਹੁਣ ਗਰੀਬ ਬੰਦਾ ਵਾ, ਕੋਈ ਨਿਆਣਾ ਬਾਹਰ ਬੈਠਾ, ਕੋਈ ਸਿਆਣਾ ਬੈਠਾ, ਕੋਈ ਨਿਆਣੇ ਦੇ ਮਾਰ ਕੇ ਜਾਂ ਕੁਛ ਕਿਸੇ ਦੀ ਜਾਨ ਜਾ ਸਕਦੀ ਆ।
ਹੂੰ
ਯਾਨੀ ਕਿ ਇਹਦਾ ਮਤਲਬ ਜਦ ਜੇ ਗੱਡੀਆਂ ਦੀ ਨੂੰ ਵੀ ਬਖਸ਼ ਸਕਦੇ, ਜੋ ਉਹਨਾਂ ਨੇ ਬੰਦੇ ਨੂੰ ਕਿਹੜਾ ਕੋਈ ਬਖਸ਼ਣਾ ਜੇ ਕੋਈ ਮੂਹਰੇ ਆ ਗਿਆ ਉਹਨਾਂ ਦੇ। ਤੇ ਕਾਫੀ ਨੁਕਸਾਨ ਕਰ ਗਏ ਆ।
ਸਹੀ ਆ।
ਗੱਡੀ ਆ, ਮੁੰਡਾ ਕਿਸ਼ਤਾਂ ਤੇ ਗੱਡੀ ਲਈ ਸੀ, ਛੋਟਾ ਬ੍ਰਦਰ ਆ ਮੇਰਾ ਜੀ, ਉਹਦਾ ਤਾਂ ਵਿਚਾਰੇ ਦਾ ਕਸੂਰ ਇਹਨੂੰ ਉੱਥੇ ਅੰਦਰ ਲਾਉਂਦਾ ਵੀ ਸੇਫ ਹੋਊਗੀ, ਰੋਡ ਦੇ ਉੱਤੇ ਕੋਈ ਨੁਕਸਾਨ ਨਾ ਹੋ ਜਾਵੇ ਗੱਡੀ ਨੂੰ, ਅੰਦਰ ਲਾ ਲੈਂਦੇ ਆ ਗਲੀ 'ਚ, ਤੇ ਉਹ ਬੰਦੇ ਕੋਈ ਗੱਡੀ ਗਲੀ 'ਚ ਵੀ ਭੰਨ ਗਿਆ।
ਹੂੰ ਹਰ ਬੰਦਾ ਬਚਾਉਣ ਦੀ ਕੋਸ਼ਿਸ਼ ਕਰਦਾ।
ਬਚਾਉਣ ਦੀ ਕੋਸ਼ਿਸ਼ ਕਰਦੇ, ਮਿਹਨਤੀ ਬੰਦੇ ਆ ਜੀ ਜਿਹੜੇ ਕਰਕੇ ਖਾਣਾ ਵਾ।
ਉਹੀ ਕਰਦਾ, ਉਹੀ ਖਾਂਦਾ।
ਉਹੀ ਵਿਚਾਰਾ ਪਾਉਂਦਾ, ਕਿਸ਼ਤਾਂ ਗੱਡੀ ਦੀਆਂ ਵਿਚਾਰਾ ਦਿੰਦਾ ਵਾ।
ਤੇ ਤੁਸੀਂ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਆ?
ਪੁਲਿਸ ਰਾਤੀ ਆਈ ਸੀਗੀ, ਉਹ ਕਹਿੰਦੇ ਵੀ ਅਸੀਂ ਇਹ ਕਾਰਵਾਈ ਕਰਾਂਗੇ, ਤੇ ਮੁੜ ਕੇ ਤਾਂ ਪੁਲਿਸ ਹੋਈ ਤੇ ਕਹਿੰਦੇ ਜੀ ਗਿਆਰਾਂ ਕੁ ਵਜੇ ਆਵਾਂਗੇ, ਹਜੇ ਤੱਕ ਕੋਈ ਆਇਆ ਨਹੀਂ ਹੈਗਾ ਜੀ।
ਹੂੰ ਹੂੰ ਕੋਈ ਸੀਸੀਟੀ ਕੈਮਰੇ ਵਿੱਚ ਮਿਲੀ ਹੋਵੇ?
ਸੀਸੀ ਕੈਮਰੇ ਸੀਸੀ ਕੈਮਰੇ ਸਾਡੀ ਗਲੀ 'ਚ ਤਾਂ ਲੱਗੇ ਨਹੀਂ, ਰੋਡ ਤੇ ਲੱਗੇ ਜੀ, ਉਹ ਧੁੰਦ ਦੇ ਕਰਕੇ ਪਈ ਕਰਕੇ ਤੇ ਉਹ ਵਿੱਚ
ਨਹੀਂ, ਗਲੀ ਵਿੱਚ ਹੈ ਨਹੀਂ ਗੇ ਕੋਈ।
ਨਹੀਂ ਪਤਾ ਲੱਗਾ।
ਸਾਫ਼ ਨਜ਼ਰ ਨਹੀਂ ਆ ਰਿਹਾ ਹੈਗਾ। ਅਸੀਂ ਗਏ ਨਹੀਂ ਦੇਖਣ ਵਾਸਤੇ ਆਪਣੇ ਤੌਰ ਤੇ, ਤੇ ਸਾਨੂੰ ਉਹ ਮ- ਮਸਲੇ ਦਾ ਹੱਲ ਮਿਲਿਆ ਨਹੀਂ।
ਹੂੰ ਠੀਕ ਆ।
ਉਹ ਜੋ ਸਰਕਾਰਾਂ ਨੂੰ ਉਹਨਾਂ ਹੱਲ ਕਰਨਾ ਚਾਹੀਦਾ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਆ ਜੀ।
ਕਿਹੜਾ ਮਹੱਲਾ ਜੀ ਪੈਂਦਾ?
ਤੇ ਮਹੱਲਾ ਭਗਤ ਪੁਰਾ, ਗਲੀ ਨੰਬਰ ਪੰਜ ਆ ਜੀ।
ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ, ਸਰਕਾਰਾਂ ਨੂੰ ਨਕੇਲ ਕੱਸਣੀ ਚਾਹੀਦੀ ਇਦਾਂ ਦੇ ਅਨਸਰਾਂ ਤੇ ਜੀ, ਇਨਸਾਫ ਚਾਹੀਦਾ ਜੀ। ਨੁਕਸਾਨ ਜਿਹੜਾ ਹੋ ਗਿਆ, ਉਹ ਜਿਹੜਾ ਗਰੀਬ ਬੰਦੇ ਨੇ ਮਿਹਨਤ ਕਿਸ਼ਤਾਂ ਤੇ ਗੱਡੀਆਂ ਲੈ ਕੇ ਲੋਕੀ ਨਿਆਣੇ ਮਿਹਨਤਾਂ ਕਰਦੇ ਆ, ਮੁੜ ਕੇ ਇਦਾਂ ਦਾ ਨੁਕਸਾਨ ਕਰ ਜਾਂਦੇ ਆ ਕਿ ਇਹਦੇ 'ਚ ਕੋਈ ਫਾਇਦਾ ਤਾਂ ਹੈ ਨਹੀਂ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਤੇ ਦੂਜੇ ਬੰਦੇ ਦਾ ਨੁਕਸਾਨ ਕਰ ਗਏ ਆ।
ਹੂੰ
ਹਾਂਜੀ।
ਭਾਜੀ, ਤੁਹਾਡੇ ਗੇਟ ਦੇ ਵਿੱਚ ਵੀ ਦਾਤ ਵੱਜੇ ਆ, ਤੇ ਕੀ ਕੋਈ ਤੁਹਾਡੇ ਨਾਲ ਕੋਈ ਜਾਤੀ ਦੁਸ਼ਮਣੀ ਜਾਂ ਕੋਈ ਕੀ ਚੱਕਰ?
ਹਾਂਜੀ, ਮਚੇ ਆ ਜੀ। ਨਹੀਂ ਨਹੀਂ, ਕੋਈ ਪਤਾ ਹੀ ਨਹੀਂ ਹੈ ਕੌਣ ਆ ਕੌਣ ਨਹੀਂ ਹੈਗੇ। ਅਸੀਂ ਇੱਥੇ ਬਾਹਰ ਸੀਗੇ, ਬਾਹਰੋਂ ਹੀ ਅੰਦਰ ਵੜ ਗਏ ਹੈਗੇ ਆ।
ਹੂੰ ਹੂੰ
ਬਾਰਾਂ ਕੁ ਵਜੇ ਦਾ ਟਾਈਮ ਸੀਗਾ।
ਬਾਰਾਂ ਵਜੇ ਦੇ ਟਾਈਮ ਦੇ ਵਿੱਚ ਅਸੀਂ ਜਿੱਦਾਂ ਅ- ਇੰਨਾ ਜਦੋਂ ਥਾੜ ਥਾੜ ਹੋਈ ਨਾ, ਤਾਂ ਅਸੀਂ ਉੱਪਰੋਂ ਇੱਕਦਮ ਦੇਖਿਆ ਵੀ ਕੌਣ ਆ, ਕੌਣ ਆ ਹੈਗਾ।
ਹੂੰ
ਮੈਂ ਕਿਹਾ ਵੀਡੀਓ ਬਣਾਈਏ, ਵੀਡੀਓ ਬਣਾਈਏ ਇਹਨਾਂ ਦੀ। ਉਹ ਵੀਡੀਓ ਫੋਨ ਚੱਕਣ ਤੇ ਜਦੋਂ ਰੌਲਾ ਪੈ ਗਿਆ, ਵੀਡੀਓ ਬਣਾਈ, ਉਹ ਭੱਜ ਤੁਰੇ। ਉਹਨੇ ਚੱਕ ਨੂੰ ਸਾਰੀ ਗਲੀ ਬਾਹਰ ਆ ਗਈ ਗੇਟ ਖੋਲ ਕੇ।
ਹੂੰ
ਫਿਰ ਅੱਧਾ ਪੌਣਾ ਘੰਟਾ ਰਹੇ, ਫਿਰ ਮੁਲਾਜ਼ਮ ਵੀ ਆਏ ਸੀਗੇ।
ਹੂੰ ਹੂੰ
ਉਹ ਉਹਨਾਂ ਨੇ ਹਾਲੇ ਤੱਕ ਤਾਂ ਕੁਛ ਨਹੀਂ ਕਾਰਵਾਈ ਕੋਈ ਨਹੀਂ ਹੋਈ ਹੈਗੀ।
ਤੁਸੀਂ ਦੁਬਾਰਾ ਕੋਈ ਫੋਨ ਫਾਨ ਕੀਤਾ ਉਹਨਾਂ ਨੂੰ?
ਉਹਨਾਂ ਨੇ ਹਾਲੇ ਕੁਛ ਨਹੀਂ ਕੀਤਾ, ਕਹਿੰਦੇ ਸੀ ਆਪ ਅਸੀਂ ਆਵਾਂਗੇ ਗਿਆਰਾਂ ਕੁ ਵਜੇ।
ਠੀਕ ਆ, ਮਤਲਬ ਇੱਕ ਦਹਿਸ਼ਤ ਫੈਲਾਉਣ ਦਾ ਕੰਮ ਕੀਤਾ ਗਿਆ।
ਦਹਿਸ਼ਤ ਹੀ ਆ ਜੀ, ਹਾਂਜੀ, ਦਹਿਸ਼ਤ ਹੀ ਆ ਇਹ।
ਕੀ ਨਾਂ ਤੁਹਾਡਾ ਜੀ?
ਨਿਰਮਲ ਸਿੰਘ।
ਠੀਕ ਆ ਜੀ। ਕਿੱਦਾਂ ਕਿ- ਅਹ ਕਿ-
ਕਹਿੰਦਾ ਵੀ ਮੈਂ ਦਿੱਤੀ, ਇਹ ਬੱਚੇ ਦੀ ਸੀ।
ਬੇਟਾ ਵਾ ਜੀ।
ਬੇਟਾ ਤੁਹਾਡਾ?
ਬੇਟਾ ਪੈਨਸ਼ਨਾਂ ਚ ਮਿਲਦੇ ਮੈਨੂੰ, ਉਹਨਾਂ ਦੇ ਪੈਸੇ ਰੱਖ ਰੱਖ ਮੇਰੀ ਕਿਸ਼ਤਾਂ ਮੋੜਦੀ।
ਤੁਸੀਂ ਕਿਸ ਤਰ੍ਹਾਂ ਦਿੰਦੇ ਆ ਨਾ?
ਹਾਂਜੀ, ਇਹ ਦਿੱਤੀਆਂ ਨਹੀਂ ਕਿਸੇ ਗੱਡੀ 'ਚ।
ਤੇ ਇਹਦਾ ਬੇਟੇ ਦਾ ਕੀ ਕਸੂਰ ਆ?
ਇਹਦਾ ਕੋਈ ਕਸੂਰ ਨਹੀਂ।
ਅੱਛਾ,
ਬੰਦੇ ਪਤਾ ਹੀ ਨਹੀਂ ਕੌਣ ਆ,
ਪਰ ਨਹੀਂ, ਸ਼ੱਕ ਕੋਈ ਨਹੀਂ ਹੈਗੀ,
ਬੰਦਿਆਂ ਦਾ ਕੋਈ ਸ਼ੱਕ?
ਕੋਈ ਵੀ ਨਹੀਂ।
ਸ਼ੱਕ ਕੋਈ ਨਹੀਂ ਹੈਗੀ।
ਹੂੰ ਤੇ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਤੁਸੀਂ?
ਤੇ ਇਹ ਬੇਨਤੀ ਕਰਦੇ ਵੀ ਗਰੀਬ ਮਾਰ ਕਾਹਤੇ ਕਰਦੇ ਆ, ਵੀ ਜਿਹੜਾ ਤੁਹਾਡੀ ਦੁਸ਼ਮਣੀ ਉਹਦਾ ਨਾਮ ਲੈ ਕੇ ਹਾਕ ਮਾਰ ਕੇ ਸੱਦੋ ਵੀ ਆਓ ਬਾਹਰ, ਅਸੀਂ ਆ ਗਏ ਆ।
ਹੂੰ
ਵੀ ਇੱਦਾਂ ਇੱਦਾਂ ਥੋੜ੍ਹਾ ਕਰਨੀ ਚਾਹੀਦੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਆ।
ਠੀਕ ਹੈ।
ਮੈਂ ਮਤਾ ਫਿਰ ਮੇਰੇ ਬੂਹਿਆਂ ਚ ਫਿਰ ਆਏ ਨਾਲ ਸਾਡੇ ਗੁਆਂਢੀ, ਇਹਨਾਂ ਨੇ ਮਾਰ ਕੇ ਗਏ।
ਇਹਨਾਂ ਦੇ ਮਾਰੇ ਇਹਨਾਂ ਵੀ ਲੈ ਲਓ।
ਹੂੰ।